ਅੱਛਾ, ਕੌਣ ਸੀਗੇ? ਕਿੰਨੇ ਬੰਦਿਆਂ ਨੇ ਕਿਹਾ ਵੀ ਬੱਚਾ ਮੈਨੂੰ ਫੜਾ ਦੇ?
ਇੱਕ ਹੀ
ਇੱਕ ਹੀ ਕੁੜੀ ਹੈ ਜੀ।
ਉਹ ਕਿੱਦਾਂ ਦੀ ਕੁੜੀ ਆ?
ਇੰਨਾ ਵਾਰੀ ਹੈਗਾ ਤਾਂ ਕਾਲੀ ਕੋਟੀ ਪਾਈ।
ਕਾਲੀ ਕੋਟੀ ਪਾਈ ਹੋਈ ਹੈ।
ਅੱਛਾ।
ਹਾਂ ਜੀ।
ਤੇ ਫਿਰ ਤੂੰ ਬੱਚਾ ਉਹਨੂੰ ਫੜਾਤਾ?
ਆਹੋ, ਬੱਚਾ ਫੜਾ ਦੇ।
ਕੀ ਕਹਿੰਦੀ ਪਈ ਸੀ ਤੁਹਾਨੂੰ?
ਜੇ ਬੱਚਾ ਜਾਂਚ ਕਰਨਾ।
ਮੈਨੂੰ ਬੋਲਿਆ ਬੱਚਾ ਜਾਂਚ ਕਰਨਾ, ਜੋ ਥੱਲੇ ਆ ਜੋ ਮਿੱਟੀ
ਉਹ ਇੱਥੇ ਕੰਮ ਕਰਦੀ ਆ?
हाँ, हाँ, ਸਵੇਰੇ ਵੀ ਦੇਖਿਆ ਉਹਨੇ।
ਕੰਮ ਕਰਤੇ ਮੈਂ ਸਵੇਰੇ ਦੇਖਿਆ।
ਅੱਛਾ, ਚਲੋ, ਉਹ ਨੂੰਹ ਕਿੱਥੇ ਤੁਹਾਡੀ?
ऊपर है।
ਉੱਪਰ ਬਹੁਤ ਰੋਂਦੀ।
ਚੱਲ ਆ ਜਰਾ ਉੱਪਰ।
इतने देर में आज मेरा बच्चा लेके चले गया।
नहीं, क्या हुआ, क्या था? बच्चा कौन अच्छा, तो कौन चोरी कैसे हुआ?
लड़का था, मेरा बेटा था। वो आया।
कौन आया था?
एक सिस्टर आया था, मैडम नहीं था, वो सिस्टर था।
हाँ, कैसे कपड़े पहने थे उसने?
वो क- काली, पता नहीं, मैं तो कपड़े नहीं देखे, पर कोट पहना था वो।
अच्छा, तो क्या?
ਖੜਾ ਰਹਿ, ਖੜਾ ਰਹਿ।
पापा, हमको इसलिए तू नहीं जाना लोके हो, हमार बच्चा के तू सब हेरवा देला।
ਚਲੋ। ਡਾਕਟਰ ਸਾਹਿਬ, ਤੁਸੀਂ ਆਫੀਸ਼ੀਏਟਿੰਗ ਐਸਐਮਓ, ਅੱਜ ਇੱਕ ਬੱਚਾ ਸਸਪੈਕਟਡ ਕੰਡੀਸ਼ਨ ਦੇ ਵਿੱਚ ਇੱਥੋਂ ਗਾਇਬ ਹੋਇਆ, ਕੀ ਕਹਿਣਾ ਤੁਸੀਂ ਇਸ ਇਸ਼ੂ ਤੇ?
ਹਾਂਜੀ, ਉਹ ਜਦੋਂ ਵੀ ਮੈਨੂੰ ਪਤਾ ਚੱਲਿਆ ਜੀ, ਮੇਰੇ ਕੋਲ ਜਿਹੜਾ ਪੀਸੀਆਰ ਮੁਲਾਜ਼ਮਾਂ ਦੇ ਨੰਬਰ ਸੀ, ਉਹਨਾਂ ਨੂੰ ਮੈਂ ਫੋਨ ਕੀਤਾ ਆ। ਉਹ ਆਪਣੇ ਆ ਗਏ, ਉਸੇ ਵੇਲੇ ਇਮੀਡੀਏਟਲੀ ਆ ਗਏ ਆ। ਉਹਨਾਂ ਨੇ ਪੇਸ਼ੈਂਟ ਦੀ ਉਹਦੀ ਜਿਹੜੀ ਵਰਸ਼ਨ ਆ, ਉਹ ਪੁੱਛ ਲਈ ਆ। ਇਹ ਤੁਸੀਂ ਉਹਨਾਂ ਕੋਲੋਂ ਪੁੱਛ ਸਕਦੇ ਆ ਕਿ ਵੀ ਉਹਨਾਂ ਦਾ ਬੱਚਾ ਕਿਸ ਤਰ੍ਹਾਂ ਗੁੰਮ ਹੋਇਆ। ਇਹ ਉਹ ਤੁਹਾਨੂੰ ਜ਼ਿਆਦਾ ਬੈਟਰ ਦੱਸ ਸਕਦੇ ਆ। ਅਸੀਂ ਤਾਂ ਪੁਲਿਸ ਮੁਲਾਜ਼ਮ ਨੂੰ ਹਦਾਇਤ ਕਰ ਦਿੱਤੀ ਆ, ਕਿਉਂਕਿ ਉਹਦੀ ਸਾਡੇ ਹਸਪੀਟਲ ਦੀ ਵੀ ਡਿਊਟੀ ਆ ਗਸ਼ਤ ਕਰਨ ਦੀ। ਉਹਨੂੰ ਅਸੀਂ ਹਦਾਇਤ ਕੀਤੀ ਆ ਕਿ ਜਲਦੀ ਤੋਂ ਜਲਦੀ ਇਹਦੀ ਜਿਹੜੀ ਕੰਪਲੇਂਟ ਆ, ਰਜਿਸਟਰ ਕੀਤੀ ਜਾਵੇ, ਬੱਚੇ ਦੀ ਫੋਟੋ ਲੈ ਕੇ ਤੇ ਇਹਨੂੰ ਮ- ਮਤਲਬ ਕਿ ਨਾਲ ਲਾ ਕੇ ਤੇ ਉਹਦੀ ਬੱਚੇ ਦੀ ਜਿਹੜੀ ਆ ਭਾਲ ਕੀਤੀ ਜਾਵੇ। ਆ ਸਾਡੇ ਕੋਲੋਂ ਜੋ ਸਹਾਇਤਾ ਉਹਨਾਂ ਨੂੰ ਪੁਲਿਸ ਮੁਲਾਜ਼ਮਾਂ ਨੂੰ ਚਾਹੀਦੀ ਆ ਬੱਚਾ ਲੱਭਣ ਦੇ ਵਿੱਚ, ਉਹ ਅਸੀਂ ਉਹਨਾਂ ਨੂੰ ਦੇਣ ਨੂੰ ਤਿਆਰ ਆ। ਅਸੀਂ ਉਹਨਾਂ ਨੂੰ ਆਪ ਹੀ ਆਫਰ ਕੀਤਾ ਹੈ ਕਿ ਸਾਡੇ ਹਸਪੀਟਲ 'ਚ ਜਿੱਥੇ ਵੀ ਜਿਹੜੇ ਕੈਮਰੇ ਹੈਗੇ ਆ, ਜੇ ਉਹਨਾਂ ਵਿੱਚ ਕਿਤੇ ਵੀ ਜਿਹੜਾ ਸਸਪੈਕਟਡ ਆ ਕੈਚ ਹੁੰਦਾ ਆ, ਤੇ ਉਹ ਅਸੀਂ ਉਹਨਾਂ ਨੂੰ ਦਿਖਾ ਦਿੰਨੇ ਆ ਤੇ ਉੱਥੋਂ ਉਹਨਾਂ ਨੂੰ ਜੇ ਕੋਈ ਮਦਦ ਮਿਲਦੀ ਆ ਤਾਂ ਉਹ ਲੈ ਸਕਦੇ ਆ।
ਡਾਕਟਰ ਸਾਹਿਬ, ਹੌਸ ਜਿਹੜੇ ਪੇਸ਼ੈਂਟ ਦੇ ਅਟੈਂਡੈਂਟ ਹੈ, ਉਹ ਕਲੇਮ ਕਰ ਰਹੇ ਕਿ ਕੋਈ ਲੇਡੀ ਸੀਗੀ ਜਿਹੜੀ ਕਿ ਹਸਪੀਟਲ ਦੇ ਯੂਨੀਫਾਰਮ 'ਚ ਸੀਗੀ, ਨਰਸ ਦਾ ਯੂਨੀਫਾਰਮ।
ਦੇਖੋ ਜੀ, ਉਹਦੇ ਬਾਰੇ ਚ ਮੈਂ ਇਹ ਕੁਝ ਨਹੀਂ ਕਹਿ ਸਕਦੀ। ਇਕੱਲੇ ਯੂਨੀਫਾਰਮ ਹੋਣ ਨਾਲ ਕੋਈ ਸਟਾਫ ਨਰਸ ਨਹੀਂ ਬਣ ਜਾਂਦਾ।
ਜੀ ਜੀ
ਉਹ ਪੇਸ਼ੈਂਟ ਖੁਦ ਹੀ ਕੰਪਲੇਨ ਕਲੇਮ ਕਰ ਰਿਹਾ ਕਿ ਉਹਦੇ ਮੂੰਹ ਦੇ ਉੱਤੇ ਮਾਸਕ ਲੱਗਿਆ ਸੀ। ਜਦ ਉਹ ਪ- ਬੰਦਾ ਆਇਡੈਂਟੀਫਾਈ ਨਹੀਂ ਹੋ ਰਿਹਾ, ਜਿਹੜੀ ਉਹ ਬੰਦੇ ਦੀ ਸ਼ਕਲ ਹੀ ਨਹੀਂ ਦਿਖ ਰਹੀ, ਤਾਂ ਆਪਾਂ ਕਿਵੇਂ ਕਹਿ ਸਕਦੇ ਹਾਂ ਕਿ ਸਿਰਫ ਇਕੱਲੇ ਕੱਪੜੇ ਪਾਉਣ ਨਾਲ ਤਾਂ ਕੋਈ ਸਟਾਫ ਨਰਸ ਨਹੀਂ ਬਣਦਾ।
Baby boy, baby girl?
Baby baby boy ਸੀਗਾ ਜਿਹੜਾ ਲੋਸਟ ਹੋਇਆ?
ਹਾਂਜੀ ਹਾਂਜੀ ਬੇਬੀ ਬॉय ਸੀ।
ਹਸਪੀਟਲ ਦੇ ਕੈਮਰੇ ਸਾਰੇ ਚੱਲਦੇ ਪਏ ਜੀ?
ਹਾਂ, ਦੇਖੋ ਜੀ, ਮੈਂ ਤਾਂ ਆਫੀਸ਼ੀਏਟਿੰਗ ਐਸਐਮਓ ਆ ਤੇ ਜਿਹੜੀ ਇਹਦੀ ਡਿਊਟੀ ਹੈਗੀ ਆ, ਉਹ ਨਰਸਿੰਗ ਸਿਸਟਰ ਦੀ ਹੁੰਦੀ ਆ ਹਸਪੀਟਲ ਦੇ ਰੱਖ ਰਖਾਓ ਦੀ। ਮੈਨੂੰ ਤੇ ਕੋਈ ਕੰਪਲੇਂਟ, ਮੈਂ ਤਾਂ ਪੰਦਰਾਂ ਦਿਨਾਂ ਤੋਂ ਐਸਐਮਓ ਆ, ਮੈਨੂੰ ਇਸ ਸੰਬੰਧ 'ਚ ਕੋਈ ਕੰਪਲੇਂਟ ਨਹੀਂ ਆ ਕਿ ਅ- ਕ- ਅ, ਕੈਮਰੇ ਚੱਲਦੇ ਆ ਜਾਂ ਨਹੀਂ, ਮਤਲਬ ਚੱਲਦੇ ਆ।
ਪਾਰਕਿੰਗ 'ਚ ਵੀ ਲੱਗੇ ਹੋਏ ਕੈਮਰੇ?
ਪਾਰਕਿੰਗ 'ਚ ਤਾਂ ਨਹੀਂ, ਮੈਨੂੰ ਮੈਨੂੰ ਇਸ ਸੰਬੰਧ ਦੇ ਵਿੱਚ ਇੱਦਾਂ ਜਾਣਕਾਰੀ ਨਹੀਂ ਕਿ ਕਿੱਥੇ ਕਿੱਥੇ ਲੱਗੇ ਹੋਏ ਆ, ਕਿਉਂਕਿ ਮੈਂ ਆਫਿਸ ਹਾਂ।
ਇਨਕੁਆਇਰੀ ਹੋ ਜਾਏਗਾ ਕਲੀਅਰ,
ਹਾਂਜੀ, ਉਹ ਇਨਕੁਆਇਰੀ 'ਚ ਹੋ ਜਾਏਗਾ, ਬਟ ਮੈਨੂੰ ਕੋਈ ਕੰਪਲੇਂਟ ਨਹੀਂ ਹੈ ਇਸ ਸੰਬੰਧ ਵਿੱਚ ਕਿ ਕੈਮਰਾ ਕੋਈ ਨਹੀਂ ਚੱਲਦਾ ਹੈ, ਤੇ ਇਸ ਲਈ ਮੇਰੀ ਜਾਣਕਾਰੀ 'ਚ ਤਾਂ ਇਹੀ ਹੈ ਕਿ ਚੱਲਦੇ ਆ।
ਡਿਲੀਵਰੀ ਡਿਲੀਵਰੀ ਕਦੋਂ ਹੋਈ ਸੀ ਉਹ?
ਕੱਲ੍ਹ ਡਿਲੀਵਰੀ ਹੋਈ ਹੈ।
ਠੀਕ ਹੈ, thank you.